ਸਿਨੇਮਾ ਜਗਤ ਦੇ ਕਈ ਸਿਤਾਰੇ poonampande ਤੋਂ ਨਾਰਾਜ਼ ਹਨ, ਕਿਉਂਕਿ ਉਸਨੇ ਆਪਣੀ ਮੌਤ ਦੀ ਝੂਠੀ ਖਬਰ ਫੈਲਾਈ ਸੀ। ਅਦਾਕਾਰ ਨੇ ਇਸ ਪਬਲਿਸਿਟੀ ਸਟੰਟ ਤੋਂ ਨਾਰਾਜ਼ ਐਡਵੋਕੇਟ ਅਲੀ ਖਾਸਿਫ ਖਾਨ ਦੇਸ਼ਮੁਖ ਨੇ poonampande ਖਿਲਾਫ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਇੰਨਾ ਹੀ ਨਹੀਂ, ਅਦਾਕਾਰ ਦੀ ਮੈਨੇਜਰ ਨਿਕਿਤਾ ਸ਼ਰਮਾ ਅਤੇ ਏਜੰਸੀ ਹਾਰਟ ਫਲਾਈ ਦੇ ਖਿਲਾਫ IPC ਦੀਆਂ ਧਾਰਾਵਾਂ 417, 420, 120 ਬੀ, 34 ਦੇ ਤਹਿਤ FIR ਦਰਜ ਕਰਨ ਦੀ ਮੰਗ ਕੀਤੀ ਗਈ ਹੈ। ਸਾਰਿਆਂ ਉੱਤੇ ਸਰਵਾਈਕਲ ਕੈਂਸਰ ਦੇ ਨਾਂ ਉੱਤੇ ਜਨਤਾ ਨਾਲ ਧੋਖਾ ਕਰਨ ਅਤੇ ਦੇਸ਼ ਨੂੰ ਧੋਖਾ ਦੇਣ ਦਾ ਦੋਸ਼ ਹੈ। ਪੂਨਮ ਦੇ ਸਟੰਟ ਨੂੰ ਪਬਲਿਸਿਟੀ ਅਤੇ ਧੋਖਾ ਕਰਾਰ ਦੇਣ ਦੀ ਮੰਗ ਕੀਤੀ ਗਈ ਹੈ। All India Cine Workers Association ਨੇ poonampande ਖਿਲਾਫ FIR ਦਰਜ ਕਰਨ ਦੀ ਗੱਲ ਕੀਤੀ ਸੀ। ਅਧਿਕਾਰੀਆਂ ਨੇ ਕਿਹਾ ਕਿ poonampande ਵੱਲੋਂ ਕੀਤਾ ਗਿਆ ਫਰਜ਼ੀ ਮੌਤ ਦਾ PR stunt ਬਹੁਤ ਗਲਤ ਹੈ। ਸਰਵਾਈਕਲ ਕੈਂਸਰ ਪ੍ਰਤੀ ਜਾਗਰੂਕਤਾ ਪੈਦਾ ਕਰਨ ਦੀ ਆੜ ਵਿੱਚ ਉਸਨੇ ਜੋ ਸਵੈ ਪ੍ਰਚਾਰ ਕੀਤਾ ਹੈ, ਉਹ ਸਵੀਕਾਰਯੋਗ ਨਹੀਂ ਹੈ। ਅਜਿਹੀਆਂ ਖਬਰਾਂ ਤੋਂ ਬਾਅਦ ਭਾਰਤੀ ਫਿਲਮ ਇੰਡਸਟਰੀ ਦੇ ਲੋਕ ਮੌਤ ਦੀ ਖਬਰ ਉੱਤੇ ਯਕੀਨ ਕਰਨ ਤੋਂ ਝਿਜਕਣਗੇ। ਕੋਈ ਵੀ ਉਦਯੋਗਿਕ ਵਿਅਕਤੀ PR ਲਈ ਇਸ ਹੱਦ ਤੱਕ ਨਹੀਂ ਝੁਕੇਗਾ। poonampande ਦੀ ਮੈਨੇਜਰ ਨੇ ਵੀ ਅਦਾਕਾਰ ਦੀ ਮੌਤ ਦੀ ਝੂਠੀ ਖਬਰ ਦੱਸੀ। ਅਜਿਹੇ ਵਿੱਚ poonampande ਅਤੇ ਉਸ ਦੇ ਮੈਨੇਜਰ ਦੇ ਖਿਲਾਫ FIR ਦਰਜ ਕੀਤੀ ਜਾਣੀ ਚਾਹੀਦੀ ਹੈ ਅਤੇ ਜੋ ਆਪਣੇ ਨਿੱਜੀ ਫਾਇਦੇ ਲਈ ਇਸ ਤਰ੍ਹਾਂ ਮੌਤ ਦੀ ਖਬਰ ਫੈਲਾ ਰਹੇ ਹਨ। ਪੂਰੀ ਇੰਡਸਟਰੀ ਅਤੇ ਪੂਰੇ ਦੇਸ਼ ਨੇ poonampande ਨੂੰ ਸ਼ਰਧਾਂਜਲੀ ਦਿੱਤੀ। ਇਸ ਤਰ੍ਹਾਂ ਸਾਰਿਆਂ ਦਾ ਅਪਮਾਨ ਕਰਨਾ ਠੀਕ ਨਹੀਂ ਹੈ। ਇਸ ਲਈ ਅਭਿਨੇਤਰੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਦੱਸ ਦਈਏ ਕਿ ਹਰ ਕੋਈ, ਚਾਹੇ ਉਹ ਇੰਟਰਨੈਟ ਹੋਵੇ ਜਾਂ ਬਾਲੀਵੁੱਡ ਸੈਲੀਬ੍ਰਿਟੀਜ਼, ਅਭਿਨੇਤਰੀ ਮਾਡਲ poonampande ਦੀ ਸਰਵਾਈਕਲ ਕੈਂਸਰ ਕਾਰਨ ਹੋਈ ਮੌਤ ਦੇ ਦਾਅਵੇ ਅਤੇ ਕੁਝ ਸਮੇਂ ਬਾਅਦ ਸੋਸ਼ਲ ਮੀਡੀਆ ਉੱਤੇ ਉਸ ਦੇ ਦੁਬਾਰਾ ਦਿਸਣ ਮਗਰੋਂ ਗੁੱਸੇ ਵਿੱਚ ਹਨ। ਸੋਸ਼ਲ ਮੀਡੀਆ ਉੱਤੇ ਉਸ ਦੇ ਪ੍ਰਸ਼ੰਸਕਾਂ ਤੋਂ ਲੈ ਕੇ ਫਿਲਮ ਇੰਡਸਟਰੀ ਦੀਆਂ ਕਈ ਮਸ਼ਹੂਰ ਹਸਤੀਆਂ ਨੇ ਇਸ ਨੂੰ ਭੱਦਾ, ਸ਼ਰਮਨਾਕ ਅਤੇ ਪਬਲਿਸਿਟੀ ਦਾ ਨਾਮ ਨੀਵਾਂ ਪੱਧਰ ਕਰਾਰ ਦਿੱਤਾ ਹੈ। ਪਾਂਡੇ ਦੀ ਟੀਮ ਨੇ ਸ਼ੁੱਕਰਵਾਰ ਨੂੰ ਸੋਸ਼ਲ ਮੀਡੀਆ ਉੱਤੇ ਬਿਮਾਰੀ ਕਾਰਨ ਉਸ ਦੀ ਮੌਤ ਦੀ ਖਬਰ ਜਾਰੀ ਕੀਤੀ ਸੀ, ਪਰ ਬਾਅਦ ਵਿੱਚ ਇਹ ਖਬਰ ਝੂਠੀ ਨਿਕਲੀ। ਪੂਨਮ ਨੇ ਸ਼ਨੀਵਾਰ ਨੂੰ ਇੱਕ ਵੀਡੀਓ ਜਾਰੀ ਕਰਕੇ ਐਲਾਨ ਕੀਤਾ ਕਿ ਉਹ ਜਿੰਦਾ ਹੈ। ਪਾਂਡੇ ਮੁਤਾਬਕ ਅਜਿਹਾ ਕਰਨ ਪਿੱਛੇ ਉਸ ਦਾ ਉਦੇਸ਼ ਸਰਵਾਈਕਲ ਕੈਂਸਰ ਬਾਰੇ ਜਾਗਰੂਕਤਾ ਫੈਲਾਉਣਾ ਸੀ। ਹਾਲਾਂਕਿ poonampande ਦੀ ਇਹ ਹਰਕਤ ਸੋਸ਼ਲ ਮੀਡੀਆ ਉੱਤੇ ਪ੍ਰਸ਼ੰਸਕਾਂ ਅਤੇ ਪੂਜਾ ਭੱਟ, ਸਾਰਾ ਖਾਨ, ਅਲੀ ਗੋਨੀ ਅਤੇ ਰਾਹੁਲ ਵੈਦਿਆ ਸਮੇਤ ਫਿਲਮੀ ਹਸਤੀਆਂ ਨੂੰ ਸਹੀ ਨਹੀਂ ਲੱਗੀ ਅਤੇ ਸਾਰਿਆਂ ਨੇ ਪੂਨਮ ਦੀ ਆਲੋਚਨਾ ਕੀਤੀ ਅਤੇ ਇੱਕ ਬਿਮਾਰੀ ਪ੍ਰਤੀ ਅਜਿਹੀ ਸ਼ਰਮਨਾਕ ਹਰਕਤ ਲਈ ਉਸ ਦੀ ਨਿੰਦਾ ਵੀ ਕੀਤੀ। Bureau report, Disha update news ਦੇ ਨਾਲ ਧੰਨਵਾਦ।